ਸ਼੍ਰੋਮਣੀ Akalidal ਦੇ ਮੌਜੂਦਾ ਵਿਧਾਇਕ ਮਨਪ੍ਰੀਤ ਸਿੰਘ ਇਯਾਲੀ ਨੇ ਸੁਖਬੀਰ ਬਾਦਲ ਨੂੰ ਦੇ ਦਿੱਤਾ ਇੱਕ ਮਹੀਨੇ ਦਾ ਅਲਟੀਮੇਟਮ। ਇੱਕ ਮਹੀਨੇ ਦੇ ਵਿੱਚ ਵਿੱਚ ਸੁਖਬੀਰ ਬਾਦਲ ਇਸ ਉੱਪਰ ਗੌਰ ਕਰਨ, ਨਹੀਂ ਤਾਂ ਇੱਕ ਮਹੀਨੇ ਬਾਅਦ ਮਨਪ੍ਰੀਤ ਇਯਾਲੀ ਕਰਨਗੇ ਵੱਡਾ ਖਿਲਾਰਾ। ਜੋ ਮੌਜੂਦਾ Akalidal ਦੇ ਵਿਧਾਇਕ ਨੇ ਔਰ ਉਹਨਾਂ ਨੂੰ ਨਾ ਤਾਂ ਕਿਸੇ ਨੇ ਪਾਰਟੀ ਵਿੱਚੋਂ ਕੱਢਿਆ ਤੇ ਨਾ ਹੀ ਉਹਨਾਂ ਨੇ ਪਾਰਟੀ ਛੱਡੀ ਹੈ। ਜੋ ਹੁਣ ਸੁਖਬੀਰ ਬਾਦਲ ਨੂੰ ਉਹਨਾਂ ਨੇ ਸਿੱਧੀ ਚੁਣੌਤੀ ਦੇ ਦਿੱਤੀ ਹੈ, ਅਲਟੀਮੇਟਮ ਦਿੱਤਾ ਇੱਕ ਮਹੀਨੇ ਦਾ। ਕੀ ਕਿਹਾ ਹੈ ਮਨਪ੍ਰੀਤ ਸਿੰਘ ਇਯਾਲੀ ਨੇ, ਜੋ ਖੁਦ Akalidal ਦੇ ਪ੍ਰਧਾਨ ਬਣਨਗੇ, ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਨਗੇ ਮਨਪ੍ਰੀਤ ਸਿੰਘ ਇਯਾਲੀ, ਜਿਹੜੇ ਕਿ Akalidal ਦੇ ਮੌਜੂਦਾ ਵਿਧਾਇਕ ਨੇ। ਤੁਸੀਂ ਜੁੜਿਓ Lok - Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਮਿਲ ਸਕੇ। ਸੋ ਸੁਖਬੀਰ ਸਿੰਘ ਬਾਦਲ ਨੇ ਲੁਧਿਆਣਾ ਦੇ ਵਿੱਚ ਦਾਖਾ ਹਲਕੇ ਵਿੱਚ ਪ੍ਰਚਾਰ ਕੀਤਾ ਕਿ ਮਨਪ੍ਰੀਤ ਸਿੰਘ ਇਯਾਲੀ ਜਿਹੜੇ Akalidal ਦੇ ਮੌਜੂਦਾ ਵਿਧਾਇਕ ਨੇ ਤੇ ਉਹ ਪਾਰਟੀ ਦੇ ਗੱਦਾਰ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚ ਮੈਂ ਵਾਪਸ ਨਹੀਂ ਆਉਣ ਦਿਆਂਗਾ। ਪਰ ਦੂਸਰੇ ਪਾਸੇ ਕਿਤੇ ਨਾ ਕਿਤੇ ਅੰਦਰ ਖਾਤੇ ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਸਿੰਘ ਇਯਾਲੀ ਦੀ ਆਪਸੀ ਮਿਲੀ ਭੁਗਤ ਸੀ, ਜੋ ਅੱਜ ਸਾਹਮਣੇ ਆ ਗਈ ਹੈ ਕਿ ਸਟੇਜਾਂ ਦੇ ਉੱਪਰ ਕੁਝ ਹੋਰ ਤੇ ਅੰਦਰ ਖਾਤੇ ਕੁਝ ਹੋਰ। ਸੋ ਮਨਪ੍ਰੀਤ ਸਿੰਘ ਇਯਾਲੀ ਨੇ ਵੀ ਇਹ ਸਪਸ਼ਟ ਕਰ ਦਿੱਤਾ, ਜੋ ਅੱਜ ਪੁਨਰ ਸੁਰਜੀਤ Akalidal ਨਾਲੋਂ ਅਲੱਗ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਪਾਰਟੀ ਦਾ ਹਿੱਸਾ ਨਹੀਂ, ਮੈਂ ਸ਼੍ਰੋਮਣੀ Akalidal ਦਾ ਮੌਜੂਦਾ ਵਿਧਾਇਕ ਹਾਂ ਤੇ ਮੈਨੂੰ ਸ਼੍ਰੋਮਣੀ Akalidal ਨੇ ਨਾ ਤਾਂ ਬਾਹਰ ਕੱਢਿਆ ਤੇ ਨਾ ਹੀ ਮੈਂ Akalidal ਛੱਡਿਆ। ਮੈਂ ਹਮੇਸ਼ਾ Akalidal ਦਾ ਇੱਕ ਸੱਚਾ ਤੇ ਵਫਾਦਾਰ ਸਿਪਾਹੀ ਹਾਂ। ਪਰ ਸੁਖਬੀਰ ਸਿੰਘ ਬਾਦਲ ਨੇ ਅਜਿਹਾ ਕਿਉਂ ਕਿਹਾ, ਜਿਸ ਦੇ ਬਾਰੇ ਅੱਜ ਉਹਨਾਂ ਨੇ ਅਲਟੀਮੇਟਮ ਦਿੱਤਾ ਇੱਕ ਮਹੀਨੇ ਦਾ ਸੁਖਬੀਰ ਸਿੰਘ ਬਾਦਲ ਨੂੰ। ਉਸ ਅਲਟੀਮੇਟਮ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਨੇ ਕੀ ਕਿਹਾ ਹੈ? ਸੋ ਸੁਖਬੀਰ ਸਿੰਘ ਬਾਦਲ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀਆਂ ਜੋ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ, ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਮਨਪ੍ਰੀਤ ਸਿੰਘ ਇਯਾਲੀ ਨੇ ਇਹ ਬਹੁਤ ਵੱਡਾ ਝਟਕਾ ਦੇ ਦਿੱਤਾ ਹੈ, ਜੋ ਸੁਖਬੀਰ ਸਿੰਘ ਬਾਦਲ ਲਈ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਸੋ ਪੰਥਕ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਯਾਲੀ ਨੇ ਸੁਖਬੀਰ ਬਾਦਲ ਦਾ ਨਾਂ ਲਏ ਬਿਨਾਂ ਸਪਸ਼ਟ ਕੀਤਾ ਕਿ ਪੰਥਕ ਆਗੂਆਂ ਕੋਲ ਆਪਣੇ ਨਿੱਜੀ ਹਿੱਤਾਂ ਨੂੰ ਪਾਸੇ ਰੱਖ ਕੇ ਅੱਗੇ ਆਉਣ ਲਈ ਮੈਂ ਇੱਕ ਮਹੀਨੇ ਦਾ ਅਲਟੀਮੇਟਮ ਦਿੰਦਾ। ਜੇਕਰ ਉਹ ਸ਼੍ਰੋਮਣੀ Akalidal ਨੂੰ ਮਜ਼ਬੂਤ ਕਰਨਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਕੁਰਬਾਨੀ ਦੀ ਭਾਵਨਾ ਦਿਖਾਉਣੀ ਪਵੇਗੀ। ਜੇਕਰ ਉਹ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਨ ਤਾਂ ਇਹ ਉਹਨਾਂ ਦੀ ਮਰਜ਼ੀ ਹੈ, ਨਹੀਂ ਤਾਂ ਪੰਥ ਆਪਣਾ ਫੈਸਲਾ ਖੁਦ ਲਵੇਗਾ। ਜੇਕਰ ਸੁਖਬੀਰ ਸਿੰਘ ਬਾਦਲ Akalidal ਦੇ ਪ੍ਰਧਾਨ ਤੋਂ ਲਾਂਭੇ ਹੁੰਦੇ ਨੇ ਤਾਂ ਪੂਰਾ ਪੁਨਰ ਸੁਰਜੀਤ Akalidal ਦੀ ਸਾਰੀ ਲੀਡਰਸ਼ਿਪ Akalidal ਨਾਲ ਆ ਕੇ ਖੜ੍ਹ ਜਾਵੇਗੀ। ਸੋ ਜੇਕਰ ਪੰਥਕ ਕਮੇਟੀ Akalidal ਦੇ ਬਾਗੀ ਧੜੇ ਤੇ ਹੋਰ ਪੰਥਕ ਪਾਰਟੀਆਂ ਨੂੰ ਇਕਜੁੱਟ ਕਰਨ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਇਹ ਸੁਖਬੀਰ ਬਾਦਲ ਲਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਵੱਡੀ ਚੁਣੌਤੀ ਖੜ੍ਹੀ ਕਰ ਸਕਦੀ ਹੈ। Akalidal ਮਾਨ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਤੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੀ ਪੰਥਕ ਏਕਤਾ ਦੇ ਉੱਪਰ ਹਮਾਇਤ ਕੀਤੀ ਹੈ। ਜੇਕਰ ਸਾਰਾ ਪੰਥਕ ਏਕਤਾ ਇਕੱਠੀ ਹੋਵੇਗੀ ਤਾਂ ਅਸੀਂ ਸਾਰੇ ਸ਼੍ਰੋਮਣੀ Akalidal ਨਾਲ ਖੜਾਂਗੇ।
ਇਯਾਲੀ ਨੇ ਸਪਸ਼ਟ ਕੀਤਾ ਕਿ ਉਹ ਨਾ ਤਾਂ ਅਕਾਲੀ ਦਲ ਦੇ ਕਿਸੇ ਬਾਗੀ ਧੜੇ ਨਾਲ ਜੁੜੇ ਹੋਏ ਹਨ ਤੇ ਨਾ ਹੀ ਕਿਸੇ ਹੋਰ ਸੰਗਠਨ ਨਾਲ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾ ਦੁਆਰਾ ਬਣਾਈ ਗਈ ਪੰਥਕ ਕਮੇਟੀ ਦੇ ਮੈਂਬਰ ਹਨ ਤੇ ਉਸੇ ਅਨੁਸਾਰ ਹੀ ਉਹ ਕੰਮ ਕਰ ਰਹੇ ਸਨ। ਸੋ ਉਹਨਾਂ ਨੇ ਕਿਹਾ ਕਿ ਕਮੇਟੀ ਦੀ ਪਹਿਲੀ ਜ਼ਿੰਮੇਵਾਰੀ ਹੈ, ਮੈਂਬਰਾਂ ਦੀ ਭਰਤੀ ਪੂਰੀ ਹੋ ਚੁੱਕੀ ਹੈ ਤੇ ਹੁਣ ਉਹ ਅਗਲੇ ਇੱਕ ਮਹੀਨੇ ਲਈ ਪੰਥਕ ਏਕਤਾ ਲਈ ਕੰਮ ਕਰਨਗੇ। ਇਸ ਤੋਂ ਬਾਅਦ ਉਹ ਸੰਗਤ ਦੇ ਫੈਸਲੇ ਅਨੁਸਾਰ ਅੱਗੇ ਵਧਣਗੇ, ਜੋ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣਾਇਆ ਜਾਵੇਗਾ। ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਪ੍ਰਧਾਨ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਉਹ ਸ਼ਮਤਾ ਨਹੀਂ, ਜੋ ਗਿਆਨੀ ਹਰਪ੍ਰੀਤ ਸਿੰਘ ਰਾਜਨੀਤੀ ਦੇ ਨਾਲ ਉਹਨਾਂ ਦਾ ਕੋਈ ਲਗਾਅ ਨਹੀਂ ਸੀ। ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਜਾਵੇਗਾ। ਸੋ ਵਿਧਾਨ ਸਭਾ ਪਾਰਟੀ ਦਾ ਆਗੂ ਹਾਂ ਤੇ ਮੇਰਾ ਇਹ ਫਰਜ਼ ਬਣਦਾ ਕਿ ਮੈਂ ਅਕਾਲੀ ਦਲ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਾਂ। ਸੋ ਉਹਨਾਂ ਨੇ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਛੱਡਿਆ ਤੇ ਨਾ ਹੀ ਉਹਨਾਂ ਨੂੰ ਪਾਰਟੀ ਨੇ ਬਾਹਰ ਕੱਢਿਆ। ਉਹ ਪੰਜਾਬ ਵਿਧਾਨ ਸਭਾ 'ਚ ਅਕਾਲੀ ਦਲ ਦੇ ਨੇਤਾ ਬਣੇ ਹੋਏ ਹਨ। ਉਹਨਾਂ ਨੇ ਪਾਰਟੀ ਆਗੂਆਂ ਨਾਲ ਮਤਭੇਦ ਜ਼ਰੂਰ ਹਨ, ਪਰ ਪਾਰਟੀ ਕਿਸੇ ਇੱਕ ਵਿਅਕਤੀ ਦੀ ਨਹੀਂ, ਸਗੋਂ ਪੂਰੇ ਪੰਥ ਦੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਲਈ ਅੱਜ ਮਨਪ੍ਰੀਤ ਸਿੰਘ ਇਯਾਲੀ ਨੇ ਬਹੁਤ ਵੱਡਾ ਬਿਆਨ ਦਿੱਤਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਗੇ, ਪੰਥ ਦੀ ਏਕਤਾ ਕਰਨਗੇ ਤੇ ਅਕਾਲੀ ਦਲ ਨੂੰ ਦੋ ਹਜ਼ਾਰ ਸਤਾਈ ਵਿੱਚ ਸੱਤਾ ਵਿੱਚ ਲੈ ਕੇ ਆਉਣਗੇ। ਮਨਪ੍ਰੀਤ ਸਿੰਘ ਇਯਾਲੀ ਨੇ ਵੀ ਸੁਖਬੀਰ ਸਿੰਘ ਬਾਦਲ ਵਾਂਗੂ ਜੋ ਵਾਗਡੋਰ ਸੰਭਾਲ ਲਈ ਏ, ਦਾਖੇ ਦੇ ਨਾਲ ਨਹੀਂ, ਪੂਰੇ ਪੰਜਾਬ ਦੀ।